ਭ੍ਰਿਸ਼ਟਾਚਾਰ ਇਕੱਲੇ ਸਰਕਾਰੀ ਕਰਮਚਾਰੀ ਜਾਂ ਅਧਿਕਾਰੀ ਨਹੀਂ ਕਰਦੇ, ਹੋਰ ਵੀ ਬਹੁਤ ਸਾਰੇ ਲੋਕ ਜਿਹਦਾ ਜਿੱਥੇ ਹੱਥ ਪੈਂਦਾ ਪੈਸਾ, ਪੈਸੇ ਦੀ ਚਮਕ ਇਸ ਕਦਰ ਇਮਾਨ ਡੋਲਣ ਲਾ ਦਿੰਦੀ ਆ। ਵਿਅਕਤੀ ਕਿਸੇ ਬੰਦੇ ਕੋਲੇ, ਕਰਮਚਾਰੀ ਕੋਲੇ ਕੰਮ ਲਈ ਜਾਂਦਾ ਤਾਂ ਉਹ ਆਪਣੇ ਕੰਮ ਦਾ ਪੰਜ ਸੱਤ ਹਜ਼ਾਰ ਰੁਪਈਆ ਉਹਨੂੰ ਆਫਰ ਕਰਦਾ। ਵੈਸੇ ਉਹਨੂੰ ਭੁਲੇਖਾ ਹੁੰਦਾ ਹਰ ਇੱਕ ਭ੍ਰਿਸ਼ਟ ਬੰਦੇ ਨੂੰ, ਬੇਈਮਾਨ ਬੰਦੇ ਨੂੰ ਵੀ ਸ਼ਾਇਦ ਮੇਰੇ ਬਾਰੇ ਕਿਸੇ ਨੂੰ ਨਹੀਂ ਪਤਾ ਕਿ ਇੱਕ ਰਿਸ਼ਵਤਖੋਰ ਤੇ ਭ੍ਰਿਸ਼ਟ ਵਿਅਕਤੀ ਦੇ ਨਾਲੋਂ ਤਾਂ ਕੋਠੇ ਤੇ ਬੈਠੀ ਉਸ ਮਜਬੂਰ ਤਵਾਇਫ ਸੌ ਗੁਣੇ ਚੰਗੀ ਆ। ਉਹ ਲੋਕ ਜੋ ਤੁਹਾਡੇ ਗੇੜੇ ਲਵਾ ਰਹੇ ਨੇ, ਉਹ ਲੋਕ ਜੋ ਤੁਹਾਤੋਂ ਕੁਝ ਆਸ ਕਰ ਰਹੇ ਨੇ, ਉਹ ਲੋਕ ਜੋ ਤੁਹਾਤੋਂ ਚਾਹ ਪਾਣੀ ਭਾਲਦੇ ਨੇ, ਉਹਨਾਂ ਨੂੰ ਤੁਹਾਡਾ ਕੰਮ ਕਰਨ ਲਈ ਸਰਕਾਰ ਪੈਸੇ ਦੇ ਰਹੀ ਆ। ਕੀ ਤੁਸੀਂ ਕਦੇ ਪੁੱਛਿਆ? ਸਮਾਜ ਉਦੋਂ ਗਰਕ ਜਾਂਦਾ ਹੈ, ਇਨਸਾਨੀਅਤ ਉਦੋਂ ਲਹੂ ਲਹਾਨ ਹੋ ਜਾਂਦੀ ਆ ਜਦੋਂ ਇੱਕ ਪੰਜਾਹ ਹਜ਼ਾਰ ਰੁਪਏ ਕਮਾਉਣ ਵਾਲਾ ਕਰਮਚਾਰੀ ਇੱਕ ਪੰਜ ਸੌ ਰੁਪਏ ਕਮਾਉਣ ਵਾਲੇ ਦਿਹਾੜੀਦਾਰ ਦੀ ਜੇਬ ਵੱਲ ਦੇਖਦਾ ਹੈ। ਰਿਸ਼ਵਤਖੋਰੀ ਨੂੰ ਬੜਾਵਾ ਦੇਣ ਦੇ ਵਿੱਚ ਮੈਂ ਸਮਝਦਾ ਤੁਹਾਡਾ ਵੀ ਹੱਥ ਹੈ। ਅੰਗ ਸੰਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ Rajesh Rikhi Panjgraian ਸਵਾਗਤ ਕਰਦਾ। ਅੱਜ ਇੱਕ ਫੇਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਇਹ ਵਿਸ਼ਾ ਹੈ ਤੇਜ਼ੀ ਨਾਲ ਵੱਧ ਰਿਹਾ ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਦਾ ਜਾਲ। ਸਾਥੀਓ, ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਆ ਕਿ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ। ਜਿੱਥੇ ਸੂਬਾ ਸਰਕਾਰ ਦਾ ਆਮ ਲੋਕਾਂ ਦੇ ਲਈ, ਸੂਬੇ ਦੀ ਜਨਤਾ ਨੂੰ ਇੱਕ ਵਧੀਆ ਮਾਹੌਲ, ਸੁਖਾਵਾਂ ਮਾਹੌਲ ਤੇ ਉਹਨਾਂ ਦੇ ਕੰਮਾਂ ਦੇ ਵਿੱਚ ਪਾਰਦਰਸ਼ਤਾ ਲਿਆਉਣ ਦੇ ਲਈ ਇਹ ਵਧੀਆ ਫੈਸਲਾ ਹੈ, ਉੱਥੇ ਸੂਬਾ ਸਰਕਾਰ ਦਾ ਇਹ ਫੈਸਲਾ ਸਾਡੇ ਸਰਕਾਰੀ ਤੇ ਗੈਰ ਸਰਕਾਰੀ ਢਾਂਚੇ ਦੇ ਸੰਬੰਧ ਵਿੱਚ ਸੋਚਣ ਲਈ ਮਜਬੂਰ ਕਰਦਾ ਹੈ ਕਿ ਆਖਰ ਕਿਉਂ ਇੰਨੀ ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰ ਆ ਜਿਹੜਾ ਉਹ ਵੱਧ ਗਿਆ ਕਿ ਸਰਕਾਰ ਨੂੰ ਇਸ ਨੂੰ ਨੱਥ ਪਾਉਣ ਦੇ ਲਈ ਸਪੈਸ਼ਲ ਮੁਹਿੰਮ ਆ ਜਿਹੜੀ ਉਹ ਚਲਾਉਣੀ ਪਈ। ਤੇ ਇਹ ਮੁਹਿੰਮ ਦੇ ਦੌਰਾਨ ਆਏ ਦਿਨ ਸਰਕਾਰੀ ਕਰਮਚਾਰੀ ਤੇ ਅਧਿਕਾਰੀ ਵਿਜੀਲੈਂਸ ਬਿਊਰੋ ਆਫ ਪੰਜਾਬ ਦੇ ਹੱਥੀਂ ਵੀ ਲੱਗ ਰਹੇ ਹਨ। ਭਾਵੇਂ ਭ੍ਰਿਸ਼ਟਾਚਾਰ ਪੂਰੇ ਵਿਸ਼ਵ ਦਾ ਮੁੱਦਾ ਹੈ, ਭਾਵੇਂ ਰਿਸ਼ਵਤਖੋਰੀ ਬਾਕੀ ਸੂਬਿਆਂ ਦਾ ਵੀ ਮੁੱਦਾ ਹੈ, ਪਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਯੋਧਿਆਂ ਦੀ ਧਰਤੀ ਹੈ, ਪੰਜਾਬ ਸ਼ਹੀਦਾਂ ਦੀ ਧਰਤੀ ਹੈ। ਪੰਜਾਬ ਦੀ ਧਰਤੀ ਤੇ ਧਾਰਮਿਕ ਪੱਖੋਂ, ਸਮਾਜਿਕ ਪੱਖੋਂ ਅਜਿਹੀਆਂ ਸ਼ਖਸੀਅਤਾਂ ਹੋਈਆਂ ਜਿਨ੍ਹਾਂ ਨੂੰ ਪੂਰੀ ਦੁਨੀਆ ਦੇ ਵਿੱਚ ਸਤਿਕਾਰ ਨਾਲ ਵੇਖਿਆ ਜਾਂਦਾ ਹੈ ਤੇ ਉਹਨਾਂ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ। ਸਾਡੇ ਹਰਮਨ ਪਿਆਰੇ ਸੂਬੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੋਣਾ, ਰਿਸ਼ਵਤਖੋਰੀ ਦਾ ਵਧਣਾ ਚਿੰਤਕਾਂ ਲਈ ਚਿੰਤਾ ਵਾਲੀ ਗੱਲ ਹੈ। ਜੇ ਪੂਰੀ ਦੁਨੀਆ ਦੀ ਗੱਲ ਕਰਾਂ ਤਾਂ ਪੂਰੀ ਦੁਨੀਆ ਦੇ ਵਿੱਚ ਇੱਕ ਸੌ ਅੱਸੀ ਜਿਹੜੇ ਦੇਸ਼ ਨੇ, ਉਹਨਾਂ ਵਿੱਚ ਭਾਰਤ ਦਾ ਛਿਆਨਵਾਂ ਰੈਂਕ ਹੈ, ਜੋ ਸ਼ਰਮ ਵਾਲੀ, ਚਿੰਤਾ ਵਾਲੀ ਤੇ ਸੋਚਣ ਵਾਲੀ ਗੱਲ ਹੈ। ਸਾਰੀ ਦੁਨੀਆ ਦੇ ਵਿੱਚੋਂ ਦੱਖਣ ਸੁਡਾਨ ਨਾਮ ਦਾ ਦੇਸ਼ ਹੈ, ਉਹ ਸਾਰਿਆਂ ਨੂੰ ਭ੍ਰਿਸ਼ਟ ਗਿਣਿਆ ਜਾਂਦਾ ਹੈ। ਭ੍ਰਿਸ਼ਟ ਸ਼ਬਦ ਹੀ ਆਪਦੇ ਆਪ 'ਚ ਇੱਕ ਲਾਹਨਤ ਵਾਲਾ ਸ਼ਬਦ ਹੈ। ਤੇ ਡੈਨਮਾਰਕ ਜੇ ਸੂਚੀ ਦੀ ਆਪਾਂ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚੋਂ ਸਾਰਿਆਂ ਨਾਲੋਂ ਇਮਾਨਦਾਰ ਦੇਸ਼ ਹੈ। ਮੈਂ ਭਾਵੇਂ ਉੱਥੋਂ ਦੇ ਪੌਣ ਪਾਣੀ, ਉੱਥੋਂ ਦੀ ਹਵਾ ਅਤੇ ਉੱਥੋਂ ਦੇ ਸਿਸਟਮ ਬਾਰੇ ਬਹੁਤਾ ਗੱਲ ਨਾ ਕਰਾਂ, ਪਰ ਇਸ ਸੂਚੀ ਦੇ ਵਿੱਚ ਇੱਕ ਨੰਬਰ 'ਤੇ ਹੋਣਾ ਉਹਨਾਂ ਉੱਥੋਂ ਦੇ ਲੋਕਾਂ ਲਈ, ਉੱਥੋਂ ਦੇ ਸਮਾਜ ਲਈ ਅਤੇ ਜਨਤਾ ਲਈ ਵਧਾਈ ਵਾਲੀ ਗੱਲ ਹੈ ਅਤੇ ਮੈਂ ਵੀ ਉਹਨਾਂ ਨੂੰ ਵਧਾਈ ਦੇਵਾਂਗਾ। ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਦੀਆਂ ਬਹੁਤ ਵੱਡੀਆਂ ਕਹਾਣੀਆਂ, ਬਹੁਤ ਵੱਡੇ ਮਾਮਲੇ ਆਪਾਂ ਸਾਰਿਆਂ ਨੇ ਪਿਛਲੇ ਸਮੇਂ ਦੇ ਵਿੱਚ ਵੇਖੇ ਨੇ ਤੇ ਚਰਚਾ ਵੀ ਰਹੀ ਹੈ। ਹਜ਼ਾਰਾਂ ਕਰੋੜਾਂ ਦੇ ਘਪਲੇ ਆਮ ਜਿਹੀ ਗੱਲ ਹੈ ਤੇ ਉਹ ਲੋਕ ਐਡੀ ਵੱਡੇ ਘਪਲੇ ਕਰਨ ਤੋਂ ਬਾਅਦ ਵੀ ਬੜੇ ਸ਼ਾਨ ਤੇ ਮਾਣ ਨਾਲ ਸਮਾਜ ਦੇ ਵਿੱਚ ਵਿਚਰ ਰਹੇ ਨੇ। ਇਹ ਚਿੰਤਾ ਵਾਲੀ ਗੱਲ ਆ। ਪੰਜਾਬ ਦੀ ਮੈਂ ਜੇ ਗੱਲ ਕਰਾਂ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਸੱਤਰ ਮਾਮਲੇ ਜਿਹੜੇ ਹੈਗੇ ਨੇ ਰਿਸ਼ਵਤਖੋਰੀ ਦੇ, ਉਹ ਸਾਹਮਣੇ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚ ਸੱਤ ਨੇਤਾ ਤੇ ਬਾਕੀ ਸਰਕਾਰੀ ਅਧਿਕਾਰੀ ਤੇ ਕਰਮਚਾਰੀ ਸਨ। ਦੋ ਸੌ ਅਠਾਸੀ ਮਾਮਲੇ ਦੋ ਹਜ਼ਾਰ ਤੇਈ ਦੇ ਵਿੱਚ ਆਪਣੀ ਆਮਦਨ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਵਾਲੇ ਸਰਕਾਰੀ ਕਰਮਚਾਰੀਆਂ ਤੇ ਅਧਿਕਾਰੀਆਂ ਦੇ ਆਏ। ਇਹ ਆਮਦਨ ਕਿਵੇਂ ਬਣੀ, ਇਹ ਜਾਇਦਾਦ ਕਿੱਥੋਂ ਬਣਾਈ ਗਈ, ਇਹ ਵੱਡੇ ਸਵਾਲ ਨੇ। ਨਾਲੇ ਇਹ ਉਹ ਲੋਕ ਨੇ ਜੋ ਫੜੇ ਗਏ ਤੇ ਇਹਨਾਂ ਤੋਂ ਬਾਅਦ ਇਹਨਾਂ ਦੇ ਵਿੱਚ ਸਾਡੇ ਇਸੇ ਸਿਸਟਮ ਦੇ ਵਿੱਚ, ਇਸੇ ਸਮਾਜ ਦੇ ਵਿੱਚ ਹੋਰ ਕਿੰਨੇ ਲੋਕ ਹੋਣਗੇ ਜੋ ਵਿਜੀਲੈਂਸ ਬਿਊਰੋ ਪੰਜਾਬ ਦੇ ਹੱਥ ਨਹੀਂ ਆਏ ਜਾਂ ਜਿਨ੍ਹਾਂ ਦੇ ਵਿਰੋਧ 'ਚ ਕਿਸੇ ਨੇ ਆਵਾਜ਼ ਨਹੀਂ ਉਠਾਈ। ਇਸੇ ਅੰਕੜਿਆਂ ਤੇ ਲੰਘੇ ਸਾਲ ਦੋ ਹਜ਼ਾਰ ਚੌਵੀ ਦੀ ਜੇ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਤਿਹੱਤਰ ਜਿਹੜੇ ਮਾਮਲੇ ਨੇ ਵਿਜੀ ਵਿਜੀਲੈਂਸ ਬਿਊਰੋ ਪੰਜਾਬ ਨੇ ਸਾਹਮਣੇ ਲਿਆਂਦੇ, ਜਿਨ੍ਹਾਂ ਦੇ ਵਿੱਚ ਇੱਕ ਸੌ ਉਨਤਾਲੀ ਅਧਿਕਾਰੀ ਤੇ ਕਰਮਚਾਰੀ ਤੇ ਚੌਂਤੀ ਆਮ ਬੰਦੇ ਫੜੇ ਗਏ। ਇਹਨਾਂ ਦੇ ਵਿੱਚ ਹੀ ਦਸ ਗਜ਼ਟਿਡ ਤੇ ਇੱਕ ਸੌ ਉਨੱਤੀ ਨਾਨ ਗਜ਼ਟਿਡ ਕਰਮਚਾਰੀ ਸਨ। ਜੇ ਇਹੀ ਅੰਕੜਿਆਂ ਨੂੰ ਹੋਰ ਸੌਖਾ ਕਰਨ ਦੇ ਲਈ ਮੈਂ ਮਹੀਨਿਆਂ ਤੇ ਵੰਡ ਲਵਾਂ ਤਾਂ ਆਏ ਮਹੀਨੇ ਦਸ ਤੋਂ ਲੈ ਕੇ ਬਾਰਾਂ ਕਰਮਚਾਰੀ ਅਧਿਕਾਰੀ ਨੇ ਜਿਹੜੇ ਉਹ ਵਿਜੀਲੈਂਸ ਬਿਊਰੋ ਪੰਜਾਬ ਦੇ ਹੱਥ ਲੱਗਦੇ ਨੇ। ਇਹਨਾਂ ਵਿੱਚ ਜ਼ਿਆਦਾ ਅੰਕੜੇ ਜਿਹੜੇ ਵਿਭਾਗਾਂ ਦੇ ਨੇ, ਉਹਨਾਂ 'ਚ ਸਭ ਤੋਂ ਵੱਧ ਕਰਮਚਾਰੀ ਅਧਿਕਾਰੀ ਮਾਲ ਵਿਭਾਗ ਦੇ, ਫਿਰ ਬਿਜਲੀ ਵਿਭਾਗ ਦੇ, ਫਿਰ ਸਥਾਨਕ ਸਰਕਾਰਾਂ ਵਿਭਾਗ ਦੇ, ਫਿਰ ਸਿਹਤ ਵਿਭਾਗ ਦੇ ਤੇ ਫਿਰ ਪੰਚਾਇਤ ਵਿਭਾਗ ਦੇ ਤੇ ਖੁਰਾਕ ਸਪਲਾਈ ਵਿਭਾਗ ਦੇ ਮਾਮਲੇ ਸਾਹਮਣੇ ਆਏ ਨੇ। ਜਿਹੜੇ ਮਾਮਲੇ ਅਦਾਲਤਾਂ 'ਚ ਗਏ, ਉੱਥੇ ਦੋਸ਼ੀ ਪਾਏ ਗਏ, ਉਹਨਾਂ ਨੂੰ ਪੰਜ ਹਜ਼ਾਰ ਤੋਂ ਪੰਜ ਲੱਖ ਤੱਕ ਦੇ ਜੁਰਮਾਨੇ ਮਾਨਯੋਗ ਅਦਾਲਤਾਂ ਵੱਲੋਂ ਕੀਤੇ ਗਏ ਤੇ ਉਹਨਾਂ ਦੀਆਂ ਨੌਕਰੀਆਂ ਨੇ ਜਿਹੜੀਆਂ ਉਹ ਖਤਮ ਹੋਈਆਂ। ਇਹ ਮਾਮਲੇ, ਇਹ ਜੁਰਮਾਨੇ ਸੋਚਣ ਲਈ ਮਜਬੂਰ ਕਰਦੇ ਨੇ। ਭਾਵੇਂ ਕਿ ਇਹ ਵੀ ਸਹੀ ਆ ਕਿ ਰਿਸ਼ਵਤ, ਭ੍ਰਿਸ਼ਟਾਚਾਰ ਇਕੱਲੇ ਸਰਕਾਰੀ ਕਰਮਚਾਰੀ ਜਾਂ ਅਧਿਕਾਰੀ ਨਹੀਂ ਕਰਦੇ, ਹੋਰ ਵੀ ਬਹੁਤ ਸਾਰੇ ਲੋਕ ਜਿਹਦਾ ਜਿੱਥੇ ਹੱਥ ਪੈਂਦਾ ਪੈਸਾ, ਪੈਸੇ ਦੀ ਚਮਕ ਇਸ ਕਦਰ ਇਮਾਨ ਡੋਲਣ ਲਾ ਦਿੰਦੀ ਆ ਕਿ ਇਹਨਾਂ ਦੀ ਗਿਣਤੀ ਆਏ ਦਿਨ ਵੱਧ ਰਹੀ ਆ। ਦੋ ਹਜ਼ਾਰ ਤੇਈ ਤੇ ਚੌਵੀ ਦੇ ਅੰਕੜਿਆਂ ਦੀ ਅਸੀਂ ਗੱਲ ਕੀਤੀ ਹੈ। ਸਵਾਲ ਇਹ ਆ ਵੀ ਆਖਰ ਪੈਸਾ ਇਨਸਾਨ ਨੇ ਇੰਨਾ ਜ਼ਰੂਰੀ ਕਿਉਂ ਬਣਾ ਲਿਆ ਕਿ ਉਹਨੂੰ ਆਪਣੀ ਜ਼ਮੀਰ ਵੇਚਣੀ ਪੈ ਰਹੀ ਹੈ। ਜਦੋਂ ਕੋਈ ਵਿਅਕਤੀ ਕਿਸੇ ਬੰਦੇ ਕੋਲੇ, ਕਰਮਚਾਰੀ ਕੋਲੇ ਕੰਮ ਲਈ ਜਾਂਦਾ ਤਾਂ ਉਹ ਆਪਣੇ ਕੰਮ ਦਾ ਪੰਜ ਸੱਤ ਹਜ਼ਾਰ ਰੁਪਈਆ ਉਹਨੂੰ ਆਫਰ ਕਰਦਾ। ਮੂਹਰਲਾ ਬੰਦਾ ਸੀਟ 'ਤੇ ਬੈਠਾ ਕੋਈ ਵੀ ਅਧਿਕਾਰੀ ਕਰਮਚਾਰੀ ਜਦੋਂ ਉਹ ਪੈਸੇ ਫੜ ਲੈਂਦਾ ਤਾਂ ਇਹ ਦੋਵਾਂ ਵਿੱਚ ਇੱਕ ਸੌਦਾ ਹੋ ਗਿਆ। ਮੈਂ ਮੰਨਦਾ ਵੀ ਉਸ ਕਰਮਚਾਰੀ ਨੇ, ਉਸ ਅਧਿਕਾਰੀ ਨੇ ਉਹਨਾਂ ਪੰਜ ਸੱਤ ਹਜ਼ਾਰ ਰੁਪਈਆਂ ਦੇ ਵਿੱਚ ਆਪਣੇ ਆਪ ਨੂੰ ਵੇਚ ਦਿੱਤਾ। ਸਵਾਲ ਇਹ ਆ ਕਿ ਤੁਹਾਡੀ ਕੀਮਤ ਤੋਂ ਪੰਜ ਸੱਤ ਹਜ਼ਾਰ ਰੁਪਈਏ ਹੈ, ਤੁਹਾਨੂੰ ਪੈਸੇ ਦੇਣ ਤੋਂ ਬਾਅਦ ਉਹ ਆਮ ਲੋਕ, ਤੁਹਾਡੇ ਕੋਲ ਕੰਮ ਲਈ ਆਇਆ ਉਹ ਬੰਦਾ ਜਦੋਂ ਵਾਪਸ ਆਪਣੇ ਘਰ 'ਚ ਜਾਊਗਾ, ਸਮਾਜ ਵਿੱਚ ਜਾਊਗਾ, ਤਾਂ ਉਹ ਇਹ ਕਹੂਗਾ ਵੀ ਮੈਂ ਪੰਜ ਚਾਰ ਹਜ਼ਾਰ ਰੁਪਏ 'ਚ ਉਹਨੂੰ ਖਰੀਦ ਲਿਆ, ਆਪਣਾ ਕੰਮ ਹੁਣ ਹੋਇਆ ਹੀ ਪਿਆ, ਅਤੇ ਉਹ ਕੰਮ ਹੋਏਗਾ ਵੀ। ਉਹੀ ਪੈਸੇ ਤੁਸੀਂ ਆਪਣੇ ਘਰ ਲੈ ਕੇ ਜਾਓਗੇ। ਸ਼ਾਮ ਨੂੰ ਜਦੋਂ ਇੱਕ ਰਿਸ਼ਵਤਖੋਰ, ਇੱਕ ਭ੍ਰਿਸ਼ਟ ਕਰਮਚਾਰੀ ਅਧਿਕਾਰੀ ਪਾਪ ਨਾਲ ਕਮਾਏ ਹੋਏ ਪੈਸਿਆਂ ਨੂੰ ਆਪਣੇ ਘਰ ਲੈ ਕੇ ਜਾਂਦਾ, ਆਪਣੇ ਜਵਾਕਾਂ ਲਈ ਕੁਝ ਲੈ ਕੇ ਜਾਂਦਾ, ਤਾਂ ਯਾਦ ਰੱਖਿਓ, ਤੁਸੀਂ ਮਹਿਸੂਸ ਕਰੋ ਨਾ ਕਰੋ, ਇਹ ਸੱਚ ਹੈ ਕਿ ਉਹ ਪੈਸੇ ਵਧਣ ਫੁੱਲਣਗੇ ਨਹੀਂ, ਤਬਾਹੀ ਮਚਾ ਦੇਣਗੇ। ਉਹ ਪੈਸੇ ਤੁਹਾਨੂੰ ਅੱਜ ਲੱਗਦਾ ਹੋ ਵੀ ਇਹ ਮੈਨੂੰ ਮੇਰੀਆਂ ਸੁੱਖ ਸਹੂਲਤਾਂ ਮੇਰੇ ਲਈ ਖੁਸ਼ੀ ਦਾ ਕਾਰਨ ਬਣ ਰਹੇ ਨੇ, ਮੈਂ ਇਹਨਾਂ ਨਾਲ ਐਸ਼ ਕਰ ਰਿਹਾ, ਮੈਂ ਇਹਨਾਂ ਨਾਲ ਦੂਜਿਆਂ ਨਾਲੋਂ ਵੱਧ ਵਧੀਆ ਸਹੂਲਤਾਂ ਲੈ ਰਿਹਾ, ਪਰ ਮੇਰਾ ਮੰਨਣਾ, ਮੈਂ ਸਮਾਜ ਵਿੱਚ ਦੇਖਿਆ, ਤੁਸੀਂ ਵੀ ਦੇਖਿਆ ਹੋਣਾ, ਜਿਹੜੇ ਲੋਕ ਭ੍ਰਿਸ਼ਟ ਨੇ, ਜਿਹੜੇ ਕਰਮਚਾਰੀ ਭ੍ਰਿਸ਼ਟ ਨੇ, ਉਹ ਕਦੇ ਸੁਖੀ ਨਹੀਂ ਵਸੇ, ਉਹ ਕਦੇ ਤੰਦਰੁਸਤ ਨਹੀਂ ਰਹੇ। ਜ਼ਰੂਰੀ ਨਹੀਂ ਕਿ ਇਹ ਪੈਸਾ ਕਿਸੇ ਨੂੰ ਤੰਗ ਪਰੇਸ਼ਾਨ ਕਰਕੇ, ਕਿਸੇ ਨੂੰ ਮਜਬੂਰ ਕਰਕੇ ਉਹਨਾਂ ਦੀ ਜੇਬ ਚੋਂ ਕਢਾਇਆ ਹੋਇਆ ਪੈਸਾ ਤੁਹਾਨੂੰ ਅੱਜ ਹੀ ਤੰਗ ਕਰੇ। ਹੋ ਸਕਦਾ ਇਹਦਾ ਹਰਜਾਨਾ, ਇਹਦਾ ਖਮਿਆਜਾ ਤੁਹਾਡੇ ਬੱਚਿਆਂ ਨੂੰ ਭੁਗਤਣਾ ਪਵੇ। ਹੋ ਸਕਦਾ ਇਹ ਪੈਸਾ ਦੁੱਗਣਾ ਤਿੱਗਣਾ ਹੋ ਕੇ ਬਿਮਾਰੀਆਂ ਰਾਹੀਂ, ਦੁਰਘਟਨਾ ਰਾਹੀਂ ਜਾਂ ਕਿਸੇ ਵੀ ਨੁਕਸਾਨ ਰਾਹੀਂ ਨਿਕਲੇ। ਔਰ ਇਹ ਨਿਕਲਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਦੇਖੇ ਨੇ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਕਮਾਇਆ ਹੋਇਆ ਪੈਸਾ ਫਿਰ ਉਹਨਾਂ ਦੇ ਆਪਣਿਆਂ ਰਾਹੀਂ ਜਾਂ ਉਹਨਾਂ ਦੇ ਪਰਿਵਾਰ ਮੈਂਬਰਾਂ ਰਾਹੀਂ ਜਾਂ ਉਹਨਾਂ ਦੇ ਪਿਆਰਿਆਂ ਰਾਹੀਂ ਨੁਕਸਾਨ ਕਰਕੇ ਹੀ ਨਿਕਲਿਆ। ਰਿਸ਼ਵਤਖੋਰ ਬੰਦਾ ਰਿਸ਼ਵਤ ਨੂੰ ਛੱਡ ਨਹੀਂ ਸਕਦਾ। ਉਹਦਾ ਅਪਮਾਨ ਹੋਈ ਜਾਵੇ, ਉਹ ਸਮਾਜ ਦੇ ਵਿੱਚ ਉਹਦਾ ਕਿਰਦਾਰ ਹੈ ਕਿੰਨੇ ਹੀ ਦਾਗੀ ਹੋਈ ਜਾਵੇ, ਇਹ ਵੈਸੇ ਉਹਨੂੰ ਭੁਲੇਖਾ ਹੁੰਦਾ ਹਰ ਇੱਕ ਭ੍ਰਿਸ਼ਟ ਬੰਦੇ ਨੂੰ, ਬੇਈਮਾਨ ਬੰਦੇ ਨੂੰ ਵੀ ਸ਼ਾਇਦ ਮੇਰੇ ਬਾਰੇ ਕਿਸੇ ਨੂੰ ਨਹੀਂ ਪਤਾ, ਪਰ ਉਸਦੇ ਦਾਇਰੇ 'ਚ, ਉਸ ਖੇਤਰ 'ਚ, ਉਸਦੇ ਆਪਣੇ ਵਿਭਾਗ 'ਚ, ਉਸਦੇ ਪਿੰਡ 'ਚ ਇਹ ਸਹਿਜੇ ਹੀ ਪਤਾ ਹੁੰਦਾ ਵੀ ਜਿਹਨੂੰ ਇਹ ਉੱਪਰ ਵਾਲੀ ਕਮਾਈ ਕਹਿੰਦੇ ਨੇ, ਇਹ ਕੀ ਰੰਗ ਲਿਆ ਰਹੀ ਹੈ। ਕਿਸੇ ਨੇ ਕਿਹਾ ਕਿ ਇੱਕ ਰਿਸ਼ਵਤਖੋਰ ਤੇ ਭ੍ਰਿਸ਼ਟ ਵਿਅਕਤੀ ਦੇ ਨਾਲੋਂ ਤਾਂ ਕੋਠੇ ਤੇ ਬੈਠੀ ਉਸ ਮਜਬੂਰ ਤਵਾਇਫ ਸੌ ਗੁਣੇ ਚੰਗੀ ਆ, ਜੋ ਭਾਵੇਂ ਸਮਾਜਿਕ ਤੌਰ ਤੇ ਗਲਤ ਕਰ ਰਹੀ ਹੋਵੇ, ਸਮਾਜ ਭਾਵੇਂ ਉਸ ਨੂੰ ਮਾਨਤਾ ਨਾ ਦਿੰਦਾ ਹੋਵੇ, ਪਰ ਉਹ ਕਿਸੇ ਨੂੰ ਮਜਬੂਰ ਕਰਕੇ, ਕਿਸੇ ਨੂੰ ਬਲੈਕਮੇਲ ਕਰਕੇ, ਕਿਸੇ ਨੂੰ ਗੇੜੇ ਕਢਵਾ ਕੇ ਉਸ ਦੀ ਜੇਬ ਚੋਂ ਪੈਸੇ ਨਹੀਂ ਕਢਾਉਂਦੀ।
ਰਿਸ਼ਵਤਖੋਰੀ ਨੂੰ ਬੜਾਵਾ ਦੇਣ ਦੇ ਵਿੱਚ ਮੈਂ ਸਮਝਦਾ ਤੁਹਾਡਾ ਵੀ ਹੱਥ ਹੈ, ਸਾਡੇ ਲੋਕਾਂ ਦਾ ਹੱਥ ਹੈ। ਤੁਸੀਂ ਆਪਣੇ ਆਪ ਤੇ ਸੋਚਿਓ, ਤੁਸੀਂ ਕਿਸੇ ਵੀ ਦਫ਼ਤਰ ਗਏ ਹੋਵੋ, ਤੁਹਾਡਾ ਜਾਇਜ਼ ਕੰਮ ਹੋਵੇ ਤੇ ਤੁਹਾਡਾ ਉਹ ਕੰਮ ਲੇਟ ਕੀਤਾ ਜਾ ਰਿਹਾ ਹੋਵੇ, ਤੁਹਾਨੂੰ ਗੇੜੇ ਲਗਾਏ ਜਾ ਰਹੇ ਹੋਣ, ਤਾਂ ਤੁਸੀਂ ਉੱਥੇ ਪਤਾ ਨਹੀਂ ਕਿਹੜੇ ਮੂੰਹ ਮੁਲਾਜ਼ੇ ਦੇ ਨਾਲ ਚੁੱਪ ਕਰ ਜਾਂਦੇ ਹੋ, ਜਵਾਬ ਨਹੀਂ ਮੰਗਦੇ। ਉਹ ਲੋਕ ਜੋ ਤੁਹਾਡੇ ਗੇੜੇ ਲਵਾ ਰਹੇ ਨੇ, ਉਹ ਲੋਕ ਜੋ ਤੁਹਾਤੋਂ ਕੁਝ ਆਸ ਕਰ ਰਹੇ ਨੇ, ਉਹ ਲੋਕ ਜੋ ਤੁਹਾਤੋਂ ਚਾਹ ਪਾਣੀ ਭਾਲਦੇ ਨੇ, ਉਹਨਾਂ ਨੂੰ ਤੁਹਾਡਾ ਕੰਮ ਕਰਨ ਲਈ ਸਰਕਾਰ ਪੈਸੇ ਦੇ ਰਹੀ ਆ। ਕੀ ਤੁਸੀਂ ਕਦੇ ਪੁੱਛਿਆ ਵੀ ਮੇਰਾ ਕੰਮ ਲੇਟ ਕਿਉਂ ਹੋ ਰਿਹਾ? ਜੁਰਤ ਰੱਖਿਆ ਕਰੋ, ਜਿੱਥੇ ਕਿਤੇ ਤੁਹਾਡੇ ਨਾਲ ਧੱਕਾ ਹੁੰਦਾ ਬੋਲਿਆ ਕਰੋ। ਚੰਗਾ ਕਹਿ ਜੋ, ਕੋਈ ਮਾੜਾ ਕਹਿ ਜੋ, ਇਹ ਮੈਟਰ ਨਹੀਂ ਕਰਦਾ। ਜੇ ਤੁਸੀਂ ਕੁਝ ਵੀ ਨਹੀਂ ਕਹੋਗੇ, ਜੇ ਤੁਸੀਂ ਸਹਿੰਦੇ ਰਹੋਗੇ, ਜੇ ਤੁਸੀਂ ਚੁੱਪ ਰਹੋਗੇ, ਮਾੜਾ ਤਾਂ ਫਿਰ ਵੀ ਕਹੇ ਜਾਓਗੇ। ਦੂਸਰਾ, ਉਹ ਲੋਕ ਰਿਸ਼ਵਤਖੋਰੀ ਨੂੰ, ਭ੍ਰਿਸ਼ਟਾਚਾਰ ਨੂੰ ਬੜਾਵਾ ਦੇਣ ਵਾਲਿਆਂ ਵਿੱਚ ਨੇ ਜੋ ਲੋਕ ਬਿਨਾਂ ਮੰਗੇ ਆਪ ਹੀ ਆਫਰ ਕਰਦੇ ਨੇ। ਤੁਸੀਂ ਆਪਣੇ ਆਪ ਤੇ ਸੋਚਿਓ, ਅਕਸਰ ਦੇਖਿਓ ਵੀ ਤੁਸੀਂ ਕਿਸੇ ਕੰਮ ਲਈ ਦਫ਼ਤਰ ਗਏ ਹੋਵੋ, ਉਸ ਕੰਮ ਦੀ ਡਿਟੇਲ ਨਾ ਲਈ ਹੋਵੇ, ਆਪਣਾ ਕਾਗਜ਼ ਰੱਖਣ ਸਾਰ ਤੁਸੀਂ ਆਪਣੇ ਆਪ ਹੀ ਕਹਿ ਦਿੰਦੇ ਹੋ, ਕਰ ਦਿਓ ਛੇਤੀ, ਚਾਹ ਪਾਣੀ ਕਰ ਲਾਂਗੇ। ਬਹੁਤੇ ਮਾਮਲਿਆਂ ਦੇ ਵਿੱਚ ਤਾਂ ਮੂਹਰਲੇ ਕਰਮਚਾਰੀ ਨੂੰ, ਅਧਿਕਾਰੀ ਨੂੰ ਤੁਹਾਤੋਂ ਪੈਸੇ ਮੰਗਣ ਦੀ ਲੋੜ ਵੀ ਨਹੀਂ ਪੈਂਦੀ। ਅੱਧਿਓਂ ਵੱਧ ਤਾਂ ਲੋਕ ਆਪਣੇ ਆਪ ਹੀ ਚਾਹ ਪਾਣੀ ਆਫਰ ਕਰਦੇ ਨੇ। ਇਹ ਚਾਹ ਪਾਣੀ, ਇਹ ਪਾਰਟੀਆਂ, ਇਹ ਦਫ਼ਤਰੀ ਲੋੜਾਂ ਦੇ ਰਾਹੀਂ ਤੁਹਾਨੂੰ ਠੱਗਦੇ ਨੇ। ਇਹਨਾਂ ਦਾ ਹਾਲ ਭਾਵੇਂ ਕੁਝ ਵੀ ਹੋਵੇ, ਕਿਉਂਕਿ ਸਮਾਜ ਉਦੋਂ ਗਰਕ ਜਾਂਦਾ ਹੈ, ਇਨਸਾਨੀਅਤ ਉਦੋਂ ਲਹੂ ਲਹਾਨ ਹੋ ਜਾਂਦੀ ਆ ਜਦੋਂ ਇੱਕ ਪੰਜਾਹ ਹਜ਼ਾਰ ਰੁਪਏ ਕਮਾਉਣ ਵਾਲਾ ਕਰਮਚਾਰੀ ਇੱਕ ਪੰਜ ਸੌ ਰੁਪਏ ਕਮਾਉਣ ਵਾਲੇ ਦਿਹਾੜੀਦਾਰ ਦੀ ਜੇਬ ਵੱਲ ਦੇਖਦਾ। ਸ਼ਰਮ ਦੀ ਗੱਲ ਹੈ। ਯਾਦ ਰੱਖਿਓ, ਜੇ ਤੁਸੀਂ ਹਜੇ ਵੀ ਨਾ ਹਟੇ, ਜੇ ਤੁਸੀਂ ਕੁਦਰਤ ਤੋਂ ਨਾ ਡਰੇ, ਜੇ ਤੁਹਾਨੂੰ ਰੱਬ ਦਾ ਖੌਫ ਨਹੀਂ, ਫਿਰ ਤੁਹਾਡਾ ਕੁਝ ਨਹੀਂ ਹੋ ਸਕਦਾ। ਆਓ ਇਹਨਾਂ ਰਿਸ਼ਵਤਖੋਰਾਂ, ਭ੍ਰਿਸ਼ਟਾਚਾਰ ਨੂੰ ਵਧਾਵਾ ਦੇਣ ਵਾਲੇ ਵਿਅਕਤੀਆਂ, ਉਹ ਭਾਵੇਂ ਕੋਈ ਵੀ ਹੋਣ, ਸਰਕਾਰੀ ਸੀਟਾਂ 'ਤੇ ਬੈਠੇ ਹੋਣ, ਗੈਰ ਸਰਕਾਰੀ ਹੋਣ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਆ ਉਹਨੂੰ ਸਫਲ ਬਣਾਈਏ, ਬੋਲਣਾ ਸਿੱਖੀਏ, ਆਪਣੇ ਜਾਇਜ਼ ਕੰਮ ਦੇ ਲਈ ਅੜਨਾ ਸਿੱਖੀਏ। ਅਜਿਹੇ ਭ੍ਰਿਸ਼ਟ ਰਿਸ਼ਵਤਖੋਰ ਵਿਅਕਤੀਆਂ ਦੀ ਗਿਣਤੀ ਭਾਵੇਂ ਇੱਕ ਵਿਭਾਗ 'ਚ ਥੋੜ੍ਹੀ ਹੋਵੇ, ਪਰ ਇੱਕ ਮੱਛੀ ਜਿਵੇਂ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਹੈ, ਇੱਕ ਸੇਬ ਜਿਵੇਂ ਸਾਰੀ ਪੇਟੀ ਨੂੰ ਖਰਾਬ ਕਰ ਦਿੰਦਾ ਹੈ, ਇੱਕ ਮਾੜਾ ਵਿਅਕਤੀ ਪੂਰੇ ਵਿਭਾਗ ਦੇ ਮੱਥੇ 'ਤੇ ਕਲੰਕ ਹੁੰਦਾ। ਤੁਸੀਂ ਇਹਨਾਂ ਨੂੰ ਪੈਸੇ ਦਿਓ, ਪਰ ਉਹ ਪੈਸੇ, ਉਹ ਰਿਸ਼ਵਤ ਵਿਜੀਲੈਂਸ ਵਾਲੇ ਹੋਣ। ਪੰਜਾਬ ਵਿਜੀਲੈਂਸ ਨਾਲ ਸੰਪਰਕ ਕਰੋ, ਕਿਉਂਕਿ ਇਹੋ ਜਿਹੇ ਲੋਕ ਜੋ ਰਿਸ਼ਵਤਖੋਰੀ, ਉੱਪਰਲੇ ਪੈਸੇ, ਪਾਰਟੀਆਂ ਲੈਣਾ ਗਿੱਝ ਗਏ ਨੇ, ਲੈਣਾ ਛੱਡ ਨਹੀਂ ਸਕਦੇ, ਜਿਹੜੇ ਅਜੇ ਵੀ ਨਹੀਂ ਸੁਧਰ ਰਹੇ, ਜਿਨ੍ਹਾਂ ਨੂੰ ਵਿਜੀਲੈਂਸ ਪੰਜਾਬ ਕੋਲੇ ਰੁਮਾਲ ਬੰਨ੍ਹੀ ਪਿੱਛੇ ਖੜ੍ਹਾ ਬੰਦਾ ਦੇਖ ਕੇ ਵੀ ਸ਼ਰਮ ਨਹੀਂ ਆਉਂਦੀ, ਉਹਨਾਂ ਨੂੰ ਜ਼ਰੂਰ ਫੜਾ ਦੇਣਾ ਚਾਹੀਦਾ। ਅਤੇ ਇਹ ਪਹਿਲ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੋਂ ਕੋਈ ਰਿਸ਼ਵਤ ਮੰਗਦਾ, ਤੁਹਾਡੇ ਕੰਮ ਦੇ ਗੇੜੇ ਲਵਾਉਂਦਾ, ਤਾਂ ਉਹਨਾਂ ਨਾਲ ਆਪਣਾ ਜਿਹੜੀ ਡੀਲ ਆ ਉਹ ਫਿਕਸ ਕਰਕੇ ਵਿਜੀਲੈਂਸ ਪੰਜਾਬ ਦੇ ਕੋਲੇ ਪਹੁੰਚ ਕਰੋ, ਤਾਂ ਜੋ ਇਹੋ ਜਿਹੇ ਭ੍ਰਿਸ਼ਟ ਬੰਦਿਆਂ ਨੂੰ ਦਫ਼ਤਰਾਂ 'ਚੋਂ, ਵਿਭਾਗਾਂ 'ਚੋਂ, ਸੀਟਾਂ ਤੋਂ ਬਾਹਰ ਕੀਤਾ ਜਾ ਸਕੇ ਅਤੇ ਕੋਈ ਇਮਾਨਦਾਰ ਸੱਚਾ ਸੁੱਚਾ ਵਿਅਕਤੀ ਜੋ ਬਾਹਰ ਬੇਰੁਜ਼ਗਾਰ ਫਿਰਦਾ ਉਹ ਨੌਕਰੀ 'ਤੇ ਆਵੇ, ਲੋੜਵੰਦਾਂ ਦੇ, ਗਰੀਬਾਂ ਦੇ ਕੰਮ ਨੇ ਜਿਹੜੇ ਉਹ ਪਹਿਲ ਦੇ ਆਧਾਰ 'ਤੇ ਕਰੇ। ਇਹ ਹਰਾਮ ਦਾ ਪੈਸਾ, ਇਹ ਰਿਸ਼ਵਤ ਦਾ ਪੈਸਾ ਘਰ ਲੈ ਕੇ ਜਾਣ ਵਾਲਿਓ, ਇੱਕ ਗੱਲ ਸੋਚਿਓ ਤੁਸੀਂ ਵੀ ਵੀ ਜਦੋਂ ਤੁਸੀਂ ਇਸ ਪੈਸੇ ਦਾ ਆਪਣੇ ਬੱਚਿਆਂ ਲਈ ਕੁਝ ਲੈ ਕੇ ਜਾਂਦੇ ਹੋ, ਆਪਣੇ ਪਰਿਵਾਰ ਲਈ ਕੁਝ ਲੈ ਕੇ ਜਾਂਦੇ ਹੋ, ਤਾਂ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਕਿਵੇਂ ਪਾ ਲੈਂਦੇ ਹੋ? ਅਸੀਂ ਪੰਜਾਬ ਵਾਸੀ ਸਭ ਨਾਲੋਂ ਵੱਧ ਧਾਰਮਿਕ ਹਾਂ ਤੇ ਇਹ ਬਹੁਤ ਵਧੀਆ, ਪਰ ਮੈਂ ਹੈਰਾਨ ਹਾਂ ਜਦੋਂ ਕਿਸੇ ਮਜਬੂਰ, ਲੋੜਵੰਦ, ਗਰੀਬ ਦੇ ਜੇਬ 'ਚੋਂ ਕਢਾਇਆ ਹੋਇਆ ਪੈਸਾ ਤੁਸੀਂ ਕਿਸੇ ਧਾਰਮਿਕ ਸਥਾਨ 'ਤੇ ਮੱਥਾ ਟੇਕਦੇ ਹੋ, ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਮਾਨਦਾਰ ਬੰਦਾ, ਸੱਚਾ ਸੁੱਚਾ ਬੰਦਾ, ਮਿਹਨਤੀ ਬੰਦਾ ਜਦੋਂ ਗੱਲ ਕਰੂ ਅੱਖ 'ਚ ਅੱਖ ਪਾ ਕੇ ਕਰੂ। ਉਸ ਦਾ ਕੌਨਫੀਡੈਂਸ, ਉਸ ਦਾ ਜੇਰਾ, ਉਸ ਦਾ ਆਤਮ ਵਿਸ਼ਵਾਸ ਹਮੇਸ਼ਾ ਉੱਚਾ ਹੁੰਦਾ, ਕਿਉਂਕਿ ਕੁਦਰਤ, ਪਰਮਾਤਮਾ ਜਿਸ ਦੀ ਨਜ਼ਰ ਤੁਹਾਡੇ ਹਰ ਇੱਕ ਸਾਹ 'ਤੇ ਆ, ਤੁਹਾਡੀ ਹਰ ਇੱਕ ਗਤੀਵਿਧੀ 'ਤੇ ਆ, ਉਹ ਤੁਹਾਨੂੰ ਵੀ ਦੇਖ ਰਿਹਾ ਹੈ। ਟੇਬਲ ਦੇ ਥੱਲੇ ਦੀ, ਇੱਧਰ ਦੀ ਉੱਧਰ ਦੀ ਲਿਆ ਹੋਇਆ ਪੈਸਾ ਵੱਡੇ ਅਧਿਕਾਰੀਆਂ ਤੋਂ ਛੁਪਾ ਲਓਗੇ, ਵਿਜੀਲੈਂਸ ਬਿਊਰੋ ਪੰਜਾਬ ਤੋਂ ਛੁਪਾ ਲਓਗੇ, ਸਰਕਾਰਾਂ ਤੋਂ ਛੁਪਾ ਲਓਗੇ, ਪਰ ਉਸ ਪਰਮਾਤਮਾ ਅਕਾਲ ਪੁਰਖ ਤੋਂ ਕਿਵੇਂ ਛੁਪਾਓਗੇ? ਇਹ ਪੈਸਾ ਫੋੜੇ ਬਣ ਬਣ ਨਿਕਲੂ, ਇਹ ਪੈਸਾ ਚੀਕਾਂ ਕਢਾਊ, ਇਹ ਪੈਸਾ ਦਰਦ ਦੇਊ। ਪੈਸਾ ਇੰਨਾ ਵੀ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਆਪਣਾ ਆਪ ਵੇਚਦੇ ਹੋ। ਜੇ ਤੁਹਾਡਾ ਇਹਨਾਂ ਤਨਖਾਹਾਂ ਨਾਲ, ਇਹਨਾਂ ਪੈਸਿਆਂ ਨਾਲ, ਆਪਦੀ ਸੱਚੀ ਸੁੱਚੀ ਕਿਰਤ ਕਮਾਈ ਦੇ ਨਾਲ ਸਰਦਾ ਨਹੀਂ ਨਾ, ਤਾਂ ਤੁਸੀਂ ਹੋਰ ਮਿਹਨਤ ਕਰ ਲਓ, ਵਾਧੂ ਕੰਮ ਕਰ ਲਓ, ਆਪਣੇ ਪਰਿਵਾਰ ਵਿੱਚ ਜਾ ਕੇ ਮਿਹਨਤ ਕਰ ਲਓ ਵੀ ਆਪਣਾ ਨਹੀਂ ਸਰਦਾ, ਕੋਈ ਹੋਰ ਬੰਦਾ ਵੀ ਕੰਮ ਕਰਨ ਲੱਗ ਜਾਊ। ਪਰ ਆਹ ਹਰਾਮ ਦਾ ਪੈਸਾ, ਰਿਸ਼ਵਤਖੋਰੀ ਦਾ ਪੈਸਾ, ਭ੍ਰਿਸ਼ਟਾਚਾਰ ਦਾ ਪੈਸਾ ਰੱਬ ਦੇ ਵਾਸਤੇ ਆਪਣੇ ਜਵਾਕਾਂ ਨੂੰ ਨਾ ਖਵਾਓ, ਆਪਣੇ ਘਰੇ ਨਾ ਲੈ ਕੇ ਜਾਓ। ਮੇਰੀਆਂ ਇਹ ਗੱਲਾਂ ਬੁਰੀਆਂ ਲੱਗਣਗੀਆਂ, ਕੌੜੀਆਂ ਲੱਗਣਗੀਆਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਤੇ ਇਹ ਕਹਾਣੀ, ਜਿਨ੍ਹਾਂ ਤੇ ਮਾਮਲਾ ਢੁੱਕਦਾ ਹੋਊਗਾ। ਭਾਵੇਂ ਇਹਨਾਂ ਦੀ ਗਿਣਤੀ ਥੋੜ੍ਹੀ ਹੁੰਦੀ ਆ, ਭਾਵੇਂ ਇਹ ਇੱਕ ਥਾਵੇਂ ਇੱਕਾ ਦੁੱਕਾ ਹੋਣ, ਪਰ ਇਹ ਹੋਣੇ ਨਹੀਂ ਚਾਹੀਦੇ। ਅਸੀਂ ਬਾਬੇ ਨਾਨਕ ਦੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਪੰਜਾਬੀ ਹਾਂ ਅਤੇ ਸਾਨੂੰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ 'ਤੇ ਮਾਣ ਹੈ। ਉਮੀਦ ਆ ਅੱਜ ਤੱਕ ਜੋ ਕਰ ਲਿਆ, ਜਿਵੇਂ ਕਰ ਲਿਆ, ਉਹਨੂੰ ਭੁੱਲ ਕੇ ਆਪਣੀ ਡਿਊਟੀ, ਆਪਣਾ ਫਰਜ਼, ਆਪਣਾ ਕੰਮ ਇਮਾਨਦਾਰੀ ਨਾਲ ਅਤੇ ਸੱਚੀ ਸੁੱਚੀ ਕਿਰਤ ਦੇ ਸੰਦੇਸ਼ ਦੇ ਨਾਲ ਕਰੋਗੇ। ਲੋਕਾਂ ਲਈ ਆਖਰ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਵੀ ਚੁੱਪ ਕਰਕੇ ਸਿਹਾ ਨਾ ਕਰੋ। ਜੇਕਰ ਤੁਹਾਨੂੰ ਕੋਈ ਵੀ ਤੰਗ ਪਰੇਸ਼ਾਨ ਕਰਕੇ ਤੁਹਾਡੀਆਂ ਜੇਬਾਂ ਵੱਲ ਝਾਕਦਾ ਤਾਂ ਬੋਲਿਆ ਕਰੋ, ਕਿਧਰੇ ਨਹੀਂ ਤੁਹਾਡੇ ਕੰਮ ਰਹਿਣ ਵਾਲੇ, ਤੁਹਾਡਾ ਜਾਇਜ਼ ਕੰਮ ਹੋ ਹੀ ਜਾਣਾ, ਥੋੜ੍ਹਾ ਅੱਗੇ ਪਿੱਛੇ ਹੋ ਜੂ। ਵੈਸੇ ਜੇ ਤੁਸੀਂ ਜੁਰਤ ਰੱਖੋ, ਜੇ ਤੁਸੀਂ ਜਵਾਬ ਮੰਗੋ, ਜੇ ਤੁਸੀਂ ਗੱਲ ਕਰੋ, ਤਾਂ ਮੇਰੇ ਖਿਆਲ ਦੇ ਵਿੱਚ ਰਿਸ਼ਵਤ ਦੇਣ ਨਾਲੋਂ ਵੀ ਪਹਿਲਾਂ ਤੁਹਾਡਾ ਜਿਹੜਾ ਕੰਮ ਹੋਊਗਾ। ਧੰਨਵਾਦ।